ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਤੇ ਬੜੀ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਲੈ ਕੇ ਆਈ ਹਾਂ, ਜਿਹਨੂੰ ਕਿ ਤੁਸੀਂ ਸਾਰੇ ਬਹੁਤ ਪਸੰਦ ਕਰੋਗੇ। ਪਹਿਲੇ ਵੀ ਮੈਂ ਇਹ ਕਲੈਕਸ਼ਨ ਲੈ ਕੇ ਆਈ ਸੀ, ਇਹ ਵਾਲੇ ਜਿਹੜੇ ਡਿਜ਼ਾਈਨ, ਬਟ ਉਦੋਂ ਥੋੜ੍ਹੇ ਜਿਹੇ ਕਲਰ ਹੋਰ ਸੀਗੇ, ਬਟ ਹੁਣ ਥੋੜ੍ਹੇ ਜਿਹੇ ਕਲਰ ਐਕਸਟਰਾ ਐਡ ਹੋਏ ਨੇ, ਕਿਉਂਕਿ ਸਾਰਿਆਂ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇਸ ਵਾਰ ਜਿਹੜੇ ਮੋਸਟਲੀ ਕਲਰ ਨੇ ਉਹ ਡਿਫਰੈਂਟ ਆਏ ਨੇ। ਪ੍ਰਾਈਜ਼ ਇਹਨਾਂ ਦਾ ਸੇਮ ਪਹਿਲੇ ਵਾਲਾ ਹੀ ਹੈ ਅਤੇ ਜਿਹੜਾ ਫੈਬਰਿਕ ਹੈ ਉਹ ਵੀ ਸੇਮ ਉਹੀ ਹੈ। ਇਹ ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ। ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟ, ਕੁਛ ਛੋਟੀ ਬੂਟੀ ਵਾਲੇ ਪ੍ਰਿੰਟ ਨੇ, ਕੁਛ ਬਰੋਡ ਪ੍ਰਿੰਟਡ ਵਾਲੇ ਆਉਣਗੇ। ਸਾਰੇ ਜਿਹੜੇ ਸੂਟ ਨੇ ਉਹ ਤੁਹਾਨੂੰ ਪੰਜ ਮੀਟਰ ਦੇ ਆਲ ਓਵਰ ਪ੍ਰਿੰਟ ਦੇ ਨਾਲ ਮਿਲਣਗੇ। ਫੈਬਰਿਕ ਇਹਦਾ ਕੈਮਰਿਕ ਕਾਟਨ ਹੈ ਅਤੇ ਨਾਲ ਹੀ ਜਿਹੜਾ ਦੁਪੱਟਾ ਮਿਲੇਗਾ, ਦੁਪੱਟਾ ਪਲੇਨ ਹੈ, ਆਲ ਓਵਰ ਪਲੇਨ ਹੈ। ਬਸ ਸਾਈਡ 'ਤੇ ਤੁਹਾਨੂੰ ਲੈਸ ਦਿੱਤੀ ਹੈ, ਲੈਸ ਜਿਹੜੀ ਆ ਉਹ ਸੇਮ ਐਜ਼ it is ਆਏਗੀ ਜਿਹੜੀ ਇੱਥੇ ਸ਼ੋਅ ਹੋ ਰਹੀ ਹੈ। ਅਤੇ ਦੁਪੱਟੇ ਦਾ ਫੈਬਰਿਕ ਜੋਰਜਟ ਦਾ ਹੈ। ਜੋਰਜਟ ਦੇ ਵਿੱਚ ਤੁਹਾਨੂੰ ਆ ਪਲੇਨ ਸਾਰਾ ਦੁਪੱਟਾ ਵਿੱਚੋਂ ਪਲੇਨ ਮਿਲੇਗਾ, ਸਾਈਡ 'ਤੇ ਤੁਹਾਨੂੰ ਲੈਸ ਲੱਗੀ ਹੈ, ਵਾਈਟ ਕਲਰ ਦੀ ਲੈਸ ਲੱਗੀ ਹੈ। ਅਤੇ ਬਾਕੀ ਕੁਛ ਨਾਲ ਵਾਈਟ ਦੁਪੱਟਾ ਹੈ, ਆਫ ਵਾਈਟ ਦੁਪੱਟਾ, ਕੁਛ ਨਾਲ ਕੰਟਰਾਸਟ ਕੀਤਾ ਗਿਆ ਸ਼ਰਟ ਦੇ ਸੂਟ ਦੇ ਕਲਰ ਅਤੇ ਡਿਜ਼ਾਈਨ ਦੇ ਅਕੋਰਡਿੰਗਲੀ। ਅਤੇ ਇਹਦੇ ਵਿੱਚ ਨਾ ਤੁਹਾਨੂੰ ਸਾਢੇ ਪੰਜ ਮੀਟਰ ਦਾ ਸੂਟ ਮਿਲੇਗਾ, ਉਹ ਤੁਹਾਨੂੰ ਕੈਮਰਿਕ ਕਾਟਨ ਵਿੱਚ ਮਿਲੇਗਾ। ਪ੍ਰਾਈਸ ਇਹਦਾ ਸਾਢੇ ਸੱਤ ਸੌ ਰੁਪਈਆ, free shipping charges all over India। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero add ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਦੇ ਸੂਟ ਦੇ ਬਾਰੇ ਵਿੱਚ ਜਾਂ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ, ਚਾਹੇ ਕਮਿਊਨਿਟੀ ਹੈ, ਸ਼ੋਰਟਸ ਹੈ, ਜੋ ਵੀ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਦਾ ਰਿਪਲਾਈ ਤੁਹਾਨੂੰ ਜ਼ਰੂਰ ਆਏਗਾ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਕਲੈਕਸ਼ਨਾਂ ਟਰੈਂਡੀ, ਐਕਸਕਲੂਸਿਵ ਹੋਣ ਅਤੇ ਜੋ ਵੈਦਰ ਦੇ ਅਕੋਰਡਿੰਗਲੀ ਹੋਣ। ਹੁਣ ਗਰਮੀਆਂ ਚੱਲ ਰਹੀਆਂ ਨੇ, ਚਾਹੇ ਆਲੋ ਸਾਰੇ ਨਹੀਂ ਹੈ, ਬਟ ਮੋਸਟਲੀ ਹੁਣ ਸਮਰ ਸੀਜ਼ਨ ਆ ਗਿਆ ਹੈ ਅਤੇ ਇਸ ਲਈ ਉਹ ਕਲੈਕਸ਼ਨਾਂ ਹੀ ਲੈ ਕੇ ਆਉਂਦੇ ਜਿਹੜੀਆਂ ਹੁਣ ਚੱਲਦੀਆਂ ਨੇ, ਵਿਦਆਊਟ ਲਾਈਨਿੰਗ ਵਾਲੀਆਂ, ਕਾਟਨ ਦੀਆਂ ਹੋ ਗਈਆਂ ਜਾਂ ਫਿਰ ਕਰੇਪ ਵਿੱਚ ਹੋ ਗਈਆਂ ਜਾਂ ਫਿਰ ਜਿਹੜੀ ਰਿਓਨ ਵਿੱਚ ਆਉਂਦੀਆਂ, ਕਿ ਕੈਮਰਿਕ ਕਾਟਨ ਹੋ ਗਿਆ। ਬਾਕੀ ਡਿਜ਼ਾਈਨਰ ਕਲੈਕਸ਼ਨਾਂ ਵੀ ਹੁੰਦੀਆਂ ਨੇ, ਉਹ ਤੁਸੀਂ ਵੇਖਣੀਆਂ ਤੇ ਮੇਰੇ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.